ਨੇੜਲੇ ਵੱਡੇ ਪਿੰਡ ਭਗੜਾਣਾ ਵਿਖੇ ਕਾਂਗਰਸ ਦੀ ਜਮਾਤ ਵੱਲੋਂ ਐਲਾਨੇ ਗਏ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਦੀ ਜਿੱਤ ਨੂੰ ਯਕੀਨੀ ਬਣਾਉਣ ਲਈ ਚੋਣ ਪ੍ਰਚਾਰ ਕੀਤਾ ਗਿਆ, ਜਿਸ ਸਮੇਂ ਵੱਡੀ ਗਿਣਤੀ ਵਿੱਚ ਪਿੰਡ ਦੇ ਪਤਵੰਤਿਆਂ ਨੇ ਹਾਜ਼ਰੀ ਭਰੀ ਅਤੇ ਡਾਕਟਰ ਅਮਰ ਸਿੰਘ ਨੂੰ ਵਿਸ਼ਵਾਸ ਦਿਵਾਇਆ ਕਿ ਪਿੰਡ ਦੀ ਇੱਕ ਇੱਕ ਵੋਟ ਚੋਣ ਨਿਸ਼ਾਨ ਪੰਜੇ ਤੇ ਲਗਾ ਕੇ ਤੁਹਾਨੂੰ ਲੋਕਾਂ ਲਈ ਹੱਕ ਸੱਚ ਦੀ ਲੜਾਈ ਲੜਨ ਲਈ ਅਸੈਂਬਲੀ ਭੇਜਾਂਗੇ।
ਸਾਡੇ ਵਿੱਚ ਸਾਡੇ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਤੇ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਜੀ ਸੰਗਤ ਦੇ ਰੂਬਰੂ ਹੋਏ, ਜਿੱਥੇ ਭਾਰੀ ਇਕੱਠ ਨੇ ਸੰਗਤ ਨੇ ਡਾਕਟਰ ਸਾਹਿਬ ਨੂੰ ਪੂਰਾ ਵਿਸ਼ਵਾਸ ਦਿਵਾਇਆ ਤੇ ਡਾਕਟਰ ਸਾਹਿਬ ਨੇ ਆਪਣੇ ਪੁਰਾਣੇ ਕੰਮ ਤੇ ਆਪਣੀ ਗਰੀਬੀ ਚੋਂ ਉੱਠ ਕੇ ਪੜ੍ਹਾਈ ਕਰਨ ਦਾ ਸਾਰਾ ਸੰਗਤ ਦੇ ਵਿੱਚ ਰੱਖਿਆ। ਉਸ ਤੋਂ ਬਾਅਦ ਆਪਣੀ ਪੜ੍ਹਾਈ ਤੋਂ ਬਾਅਦ ਜਿਹੜੇ ਜਿਹੜੇ ਅਹੁਦੇ ਤੇ ਰਹੇ, ਉਸ ਅਹੁਦੇ ਤੇ ਆਪਣਾ ਜੋ ਕੰਮਕਾਰ ਕਰਕੇ ਸੰਗਤ ਵਾਸਤੇ ਕੀਤੇ। ਨਰੇਗਾ ਸਕੀਮ ਚਲਾਈ ਡਾਕਟਰ ਮਨਮੋਹਨ ਸਿੰਘ ਜੀ ਨਾਲ ਮਿਲ ਕੇ, ਆਟਾ ਦਾਲ ਸਕੀਮ ਚਲਾਈ ਡਾਕਟਰ ਮਨਮੋਹਨ ਸਿੰਘ ਜੀ ਨਾਲ ਮਿਲ ਕੇ, ਤੇ ਜਿਹੜੇ railway overbridge, railway underbridge ਸਾਰੇ ਪੰਜਾਬ 'ਚ ਬਣਵਾਏ, ਉਹ ਡਾਕਟਰ ਅਮਰ ਸਿੰਘ ਜੀ ਨੇ ਸਾਰੀ ਸੰਗਤ 'ਚ ਦੱਸਿਆ। ਪੰਜ ਗੱਡੀਆਂ ਸਰਹੰਦ 'ਚ ਰੁਕਵਾਈਆਂ, ਕਾਲਜ ਖੁਲਵਾਏ, ਜਿੰਨਾ ਵੀ ਕੰਮ ਕਾਂਗਰਸ ਨਾਲ ਮਿਲ ਕੇ ਉਹ ਕਰਵਾ ਸਕੇ ਬਤੌਰੇ ਸੈਕਟਰੀ, ਬਤੌਰੇ ਚੇਅਰਮੈਨ ਐਫ ਸੀ ਆਈ, ਉਹ ਸਾਰਾ ਸੰਗਤ ਵਿੱਚ ਦੱਸਿਆ ਤੇ ਬਾਅਦ 'ਚ ਭਰੋਸਾ ਦਵਾਇਆ ਕਿ ਕਿਸਾਨ ਵੀਰ ਜਿਹੜਾ ਐਮ ਐਸ ਪੀ ਪਿੱਛੇ ਲਗਭਗ ਅੱਠ ਸੌ ਪਹਿਲਾਂ ਸ਼ਹੀਦ ਹੋਇਆ ਤੇ ਹੁਣ ਵੀ ਲਗਭਗ ਦਸ ਬਾਰਾਂ ਕਿਸਾਨ ਜਿਹੜੇ ਹੈ ਉਹ ਲੜਾਈ ਲੜਦੇ ਪੂਰੇ ਹੋ ਚੁੱਕੇ ਹਨ। ਇੱਕ ਹਰਿਆਣਾ ਸਰਕਾਰ ਨੇ ਗੋਲੀ ਨਾਲ ਮਾਰਿਆ। ਇਸ ਤੋਂ ਬਿਨਾਂ ਹੋਰ ਕਿੰਨੇ ਕਿਸਾਨਾਂ ਨੇ ਕਿੰਨੇ ਸੰਕਟ ਝੱਲੇ। ਅੱਥਰੂ ਗੈਸ ਨਾਲ ਕਈ ਕਿਸਾਨ ਅੰਨ੍ਹੇ ਹੋ ਗਏ, ਅੱਥਰੂ ਗੈਸ ਨਾਲ ਕਈਆਂ ਦੇ ਹੋਰ ਛਾਤੀ ਅਤੇ ਹੋਰ ਰੋਗਾਂ ਦਾ ਵਾਧਾ ਹੋਇਆ। ਤੇ ਇਹ ਸਾਰਾ ਕੁਝ ਡਾਕਟਰ ਸਾਹਿਬ ਨੇ ਲੋਕਾਂ ਨੂੰ ਦੱਸਿਆ ਕਿ ਐਮਐਸਪੀ ਚਾਰ ਤਰੀਕ ਨੂੰ ਜਿੱਤਦੇ ਸਾਰ ਰਾਹੁਲ ਜੀ ਨੇ ਪਹਿਲਾ ਵਾਅਦਾ ਕਰਿਆ ਕਿ ਅਸੀਂ ਐਮਐਸਪੀ ਦਮਾ ਕਾਨੂੰਨ ਬਣਾ ਦੇਵਾਂਗੇ, ਮੁੜ ਕੇ ਕਦੀ ਇਹ ਹੱਲ ਹੀ ਨਹੀਂ ਹੋਏਗਾ, ਕੋਈ ਇਸ ਨੂੰ ਉਲਟਾ ਨਹੀਂ ਸਕੇਗਾ। ਤੇ ਇਸ ਤੇ ਬਿਨਾਂ ਇੱਕ ਲੱਖ ਰੁਪਈਆ ਹਰੇਕ ਗਰੀਬ ਪਰਿਵਾਰ ਦੀ ਮੁਖੀਆ ਮਹਿਲਾ ਨੂੰ, ਇਸ ਤੋਂ ਬਿਨਾਂ ਕਿਸਾਨਾਂ ਦੇ ਜਿਹੜੇ ਕਰਜ਼ੇ ਹੈ ਉਸ ਵਾਸਤੇ ਕਮੇਟੀ ਬਣਾਈ ਜਾਊਗੀ, ਉਹ ਕਮੇਟੀ ਜਿੰਨਾ ਜਿੰਨਾ ਵੀ ਹੱਲ ਹੋ ਸਕਿਆ ਉਹ ਕਰਜ਼ਿਆਂ ਦਾ ਹੱਲ ਕਰੇਗੀ।
ਅੱਜ ਬੀਬੀਆਂ ਵੱਲੋਂ ਤੁਹਾਡੇ ਹਾਰ ਪਾਏ ਗਏ ਪਾਏ ਗਏ, ਇਹ ਕਿਹੜੀ ਗੱਲ ਦਾ ਇਸ਼ਾਰਾ ਦੇ ਰਹੇ?
ਇਹ ਤਾਂ ਬੀਬੀਆਂ ਨੇ ਆਪਣੇ ਜਿਹੜਾ ਟੀਮ ਵਰਕ ਕਰਦੇ ਅਸੀਂ ਉਹਦੇ ਵਾਸਤੇ ਹੌਸਲਾ ਅਫਜ਼ਾਈ ਕੀਤੀ ਹੈ। ਇਹ ਕਹਿੰਦੇ ਵੀ ਤੁਹਾਡਾ ਹੌਸਲਾ ਅਫਜ਼ਾਈ ਕਰਦੇ ਹਾਂ ਇਸ ਕਰਕੇ ਕਿ ਤੁਸੀਂ ਟੀਮ ਵਰਕ ਜਿਹੜਾ ਹੈਗਾ ਆਪਣਾ ਵਧੀਆ ਕਰਦੇ ਆ, ਮੌਕੇ ਮੌਕੇ ਸਿਰ ਸਾਨੂੰ ਸਹਿਯੋਗ ਦਿੰਦੇ ਆ, ਉਸ ਵਾਸਤੇ ਇਹਨਾਂ ਨੇ ਇਹ ਸਤਿਕਾਰ ਦਿਆ।
ਦੇਖੋ, ਅੱਜ ਅਸੀਂ ਫਤਿਹਗੜ੍ਹ ਸਾਹਿਬ ਹਲਕੇ ਚ ਆਏ ਹੋਏ ਆ, ਇਹ ਤੀਸਰੀ ਮੀਟਿੰਗ ਆ। ਹਰ ਪਿੰਡ 'ਚ ਬਹੁਤ ਜ਼ਿਆਦਾ ਸਾਨੂੰ ਸਮਰਥਨ ਮਿਲ ਰਿਹਾ, ਬਹੁਤ ਲੋਕ ਆ ਰਹੇ ਆ। ਤੁਸੀਂ ਆ ਦੇਖ ਲਓ, ਘੱਟੋ ਘੱਟ ਤਿੰਨ ਚਾਰ ਸੌ ਬੰਦਾ ਬੈਠਾ ਹੋਇਆ ਔਰ ਸਭ ਲੋਕ ਇੱਕੋ ਹੀ ਗੱਲ ਕਹਿ ਰਹੇ ਕਿ ਮੋਦੀ ਨੂੰ ਹਟਾਉਣਾ ਔਰ ਕਾਂਗਰਸ ਦੀ ਪਾਵਰ ਲਿਆਉਣੀ ਆ ਔਰ ਡਾਕਟਰ ਅਮਰ ਸਿੰਘ ਨੂੰ ਪਹਿਲੀ ਜੂਨ ਨੂੰ ਹੱਥ ਪੰਜੇ ਤੇ ਵੋਟ ਪਾਉਣੀ ਆ। ਤੇ ਮੈਂ ਸਮਝਦਾ ਕਿ ਇਸ ਵਕਤ ਸਾਰੇ ਪੰਜਾਬ 'ਚ ਔਰ ਖਾਸ ਕਰ ਫਤਿਹਗੜ੍ਹ ਸਾਹਿਬ ਹਲਕੇ 'ਚ ਕਾਂਗਰਸ ਦਾ ਕੰਪਲੀਟ ਪੂਰਾ ਮਾਹੌਲ ਬਣ ਚੁੱਕਿਆ। ਅਸੀਂ ਇਹ ਸੀਟ ਬਹੁਤ ਵੱਡੇ ਮਾਰਜਨ ਨਾਲ ਜਿੱਤਾਂਗੇ।
ਜੀ ਸਾਰਿਆਂ ਨੂੰ, ਔਰ ਜਿਸ ਤਰ੍ਹਾਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਜਿਹੜਾ ਮਾਹੌਲ ਹੈ ਪੂਰੀ ਤਰ੍ਹਾਂ ਜਿਹੜਾ ਉਹ ਕਾਂਗਰਸ ਦੇ ਪੱਖ 'ਚ ਆ ਚੁੱਕਿਆ, ਔਰ ਸਾਰੇ ਹੀ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਡਾਕਟਰ ਅਮਰ ਸਿੰਘ ਜੀ ਵੱਡੇ ਮਾਰਜਨ ਨਾਲ ਇਸ ਹਲਕੇ ਤੋਂ ਜਿੱਤ ਰਹੇ ਨੇ। ਸੋ ਆਪਾਂ ਸਾਰੇ ਹੀ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਕਾਂਗਰਸ ਪਾਰਟੀ ਨੂੰ ਪਾ ਕੇ ਔਰ ਸੈਂਟਰ ਦੇ ਵਿੱਚ ਰਾਹੁਲ ਜੀ ਦੀ ਜਿਹੜੀ ਆ ਉਹ ਸਰਕਾਰ ਬਣਾਈਏ, ਤਾਂ ਜੋ ਜਿਹੜੇ ਮੋਦੀ ਦੀਆਂ ਵਧੀਕੀਆਂ ਹੋ ਰਹੀਆਂ ਉਹਨਾਂ ਉਹਨਾਂ ਤੋਂ ਕੁਝ ਰਾਹਤ ਮਿਲ ਸਕੇ। ਔਰ ਨਾਲ ਦੀ ਨਾਲ ਜਿਹੜੇ ਸਾਡੇ ਵੋਕਰ ਪਾਰਟੀ ਦੇ ਇੱਥੇ ਲਾਰੇ ਲਾਏ ਹੋਏ ਨੇ ਵੀ ਆਹ ਦੇਵਾਂਗੇ, ਉਹ ਦੇਵਾਂਗੇ, ਆਹ ਸਾਡੀਆਂ ਸਾਰੀਆਂ ਭੈਣਾਂ ਖੜੀਆਂ, ਆਹ ਕਿੰਨਾ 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 ਕੁ ਹਜ਼ਾਰ ਰੁਪਈਆ ਆਇਆ ਇਹ ਦੱਸ ਦੇਣਗੀਆਂ ਇੱਕ ਤਰੀਕ ਨੂੰ, ਪਰ ਹੁਣ ਵੀ ਉਹ ਲਾਰੇ ਲਾਉਣ ਤੋਂ ਹਜੇ ਨਹੀਂ ਬਾਜ਼ ਆ ਰਹੇ। ਸੋ ਸਾਰਿਆਂ ਨੂੰ ਅਪੀਲ ਹੈ ਕਿ ਪੂਰੀ ਤਰ੍ਹਾਂ ਗੱਡ ਕੇ ਇੱਕ ਮੁੱਠ ਹੋ ਕੇ ਕਾਂਗਰਸ ਨੂੰ ਵੋਟਾਂ ਪਾਓ ਅਤੇ ਇਹ ਬੀਜੇਪੀ ਦੀ ਤੇ ਆ ਵੋਕਰ ਪਾਰਟੀ ਨੂੰ ਦੋਨਾਂ ਨੂੰ ਸਬਕ ਸਿਖਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਂਗਰਸ ਪਾਰਟੀ ਦੇ ਲੋਕ ਸਭਾ ਉਮੀਦਵਾਰ ਡਾਕਟਰ ਅਮਰ ਸਿੰਘ ਜੀ ਭਗੜਾਣੇ ਵਿਖੇ ਆਏ ਸੀ ਤੇ ਪਿਛਲੇ ਪੰਜ ਸਾਲ ਉਹਨਾਂ ਨੇ ਜੋ ਆਪਣੇ ਇਸ ਇਲਾਕੇ ਲਈ ਪ੍ਰਧਾਨ ਮੰਤਰੀ ਯੋਜਨਾ ਤੋਂ ਲਿਆਂਦੀਆਂ ਵੱਖ-ਵੱਖ ਸਕੀਮਾਂ ਪਿੰਡਾਂ 'ਚ ਤੇ ਇਸ ਇਲਾਕੇ 'ਚ, ਫਤਿਹਗੜ੍ਹ ਸਾਹਿਬ ਹਲਕੇ 'ਚ ਲਾਗੂ ਕੀਤੀਆਂ, ਉਸ ਤੋਂ ਖੁਸ਼ ਹੁੰਦੇ ਹੋਏ ਲੋਕਾਂ ਨੇ ਬਹੁਤ ਵਧੀਆ ਹੁੰਗਾਰਾ ਦਿੱਤਾ ਹੈ। ਤੇ ਮੈਂ ਇਸ ਇਲਾਕੇ ਵੱਲੋਂ, ਇਸ ਨਗਰ ਵੱਲੋਂ ਅਮਰ ਸਿੰਘ ਜੀ ਨੂੰ ਵੀ ਅਸੀਂ ਭਰੋਸਾ ਦਿਵਾਉਂਦੇ ਹਾਂ ਵੀ ਉਹਨਾਂ ਦੀ ਲਹਿਰ ਇਸ ਵਾਰੀ ਚੱਲ ਪਈ ਹੈ ਇੱਥੇ ਦੁਬਾਰਾ, ਤੇ ਅਮਰ ਸਿੰਘ ਨੂੰ ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗੇ। ਤੇ ਇੱਕ ਬਹੁਤ ਹੀ ਸਾਫ਼ ਤੇ ਸੁਲਝੇ ਹੋਏ ਇਨਸਾਨ ਨੇ ਡਾਕਟਰ ਅਮਰ ਸਿੰਘ, ਤੇ ਉਹਨਾਂ ਦੀ ਪਰਸਨੈਲਿਟੀ ਨੂੰ, ਉਹਨਾਂ ਦੀ ਸਿਆਣਪ ਨੂੰ ਦੇਖਦੇ ਹੋਏ ਸਾਰੇ ਲੋਕਾਂ ਨੇ ਉਹਨਾਂ ਨੂੰ ਇਕਜੁੱਟ ਹੋ ਕੇ ਇਹ ਭਰੋਸਾ ਦਿੱਤਾ ਕਿ ਇਸ ਵਾਰ ਉਹਨਾਂ ਨੂੰ ਵੱਡੀ ਲੀਡ ਨਾਲ ਜਿਤਾਵਾਂਗੇ। ਵਾਹਿਗੁਰੂ।